ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Jas Sidhu Dairy Farming ਦੇ ਵਿੱਚ। ਤੇ ਅੱਜ ਫੇਰ ਹਾਜ਼ਰ ਹੋਏ ਆ ਇੱਕ ਨਵੀਂ ਵੀਡੀਓ ਦੇ ਨਾਲ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਪਸ਼ੂਆਂ ਦਾ ਧੰਦਾ ਕਿਵੇਂ ਲਾਹੇਵੰਦ ਬਣਾ ਸਕਦੇ ਆ, ਕਿੱਦਾਂ ਆਪਾਂ ਇਹਨੂੰ ਤਰੱਕੀ ਦੇ ਰਾਹ ਤੇ ਲਿਜਾ ਸਕਦੇ ਆ। ਤੇ ਆ ਬੈਠੇ ਸਾਡੇ ਪਰੀਆਂ, ਪਰੀਆਂ ਕਹਿ ਸਕਦੇ ਹਾਂ ਕਿ ਰਾਣੀਆਂ ਕਹਿ ਸਕਦੇ ਹਾਂ। ਮੇਰੇ ਹਿਸਾਬ ਨਾਲ ਤਾਂ ਇਹ ਆ ਸੱਜਣੋ ਵੀ ਜੇ ਘਰ ਦੇ ਵਿੱਚ ਡਾਕਟਰ ਡਾਕਟਰੀ ਇਲਾਜ ਘੱਟ ਹੋਵੇ ਤਾਂ ਆਪਾਂ ਪਸ਼ੂਆਂ ਇਸ ਇਸ ਧੰਦੇ ਨਾਲ ਦਾ ਧੰਦਾ ਹੀ ਹੈ ਨਹੀਂ ਕੋਈ, ਵੀ ਆਪਾਂ ਪਸ਼ੂਆਂ ਤੋਂ ਬਹੁਤ ਮਤਲਬ ਕਿ ਵਧੀਆ ਆਪਦਾ ਸੈਟਿਸਫਾਈ ਹਾਂ। ਜਦੋਂ ਡਾਕਟਰੀ ਇਲਾਜ ਦੇ ਵਿੱਚ ਪੈ ਜਾਂਦਾ ਸਿਸਟਮ, ਨਾਲ ਤਾਂ ਪਸ਼ੂ ਦੁੱਧ ਟੁੱਟ ਜਾਂਦਾ, ਨਾਲੇ ਪਲੱਸ ਜੋ ਡਾਕਟਰ ਆਪਦੀ ਫੀਸ ਵਗੈਰਾ ਲੈ ਕੇ ਜਾਂਦਾ ਉਹ ਵੀ ਉਲਝਣ ਹੈ। ਕਹਿਣ ਦਾ ਭਾਵ ਇਹ ਆ ਕਿ ਪਸ਼ੂ ਨੂੰ ਪਹਿਲਾਂ ਹੀ ਉਵੇਂ ਮੇਨਟੇਨ ਕਰਕੇ ਰੱਖੋ ਵੀ ਤਾਂ ਜੋ ਆਪਾਂ ਨੂੰ ਡਾਕਟਰੀ ਇਲਾਜ ਘੱਟ ਪਵੇ, ਪਸ਼ੂ ਦੁੱਧ ਘੱਟ ਟੁੱਟੇ, ਸਾਲ ਵਿੱਚ ਦੀ ਆਏ ਸਾਲ ਸੂਆ ਦੇਵੇ। ਹਾਂ, ਹੋ ਜਾਂਦੇ ਆ ਪਸ਼ੂ ਚੰਗੀ ਖੁਰਾਕ ਪਾਉਣ ਦੇ ਬਾਵਜੂਦ ਵੀ ਕਈ ਪਸ਼ੂ ਖਰਾਬ ਹੋ ਜਾਂਦੇ, ਪਰ ਘਬਰਾਉਣਾ ਨਹੀਂ ਚਾਹੀਦਾ। ਜਦੋਂ ਆਪਾਂ ਘਬਰਾ ਜਾਵਾਂਗੇ ਫਿਰ ਇਹ ਧੰਦੇ ਤੋਂ ਆਪਾਂ ਕੁਛ ਵੀ ਹਾਸਲ ਨਹੀਂ ਕਰ ਸਕਾਂਗੇ। ਤੇ ਚਲੋ ਬਾਕੀ ਤੁਹਾਨੂੰ ਦਿੰਨੇ ਆ ਜਾਣਕਾਰੀ। ਹਾਂਜੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆ ਸਾਡਾ ਤੁਹਾਡਾ ਸਵਾਗਤ ਹੈ ਸਾਡੇ YouTube channel Jas Sidhu Dairy Farm ਤੇ। ਅੱਜ ਤੁਹਾਨੂੰ ਦੱਸਾਂਗੇ ਵੀ ਆਪਾਂ ਘਰ ਵਿੱਚ ਕਿਵੇਂ ਪਸ਼ੂ ਨੂੰ ਚੈੱਕ ਕਰ ਸਕਦੇ ਹਾਂ, ਵੀ ਪਤਾ ਲਗਾ ਸਕਦੇ ਹਾਂ ਵੀ ਇਹ ਗੱਭਣ ਆ ਜਾਂ ਨਹੀਂ ਆ। ਵੈਸੇ ਤਾਂ ਵੀ ਆਪਾਂ ਢਾਈ ਮਹੀਨਿਆਂ ਤੱਕ ਵੇਟ ਕਰਨੀ ਹੁੰਦੀ ਆ, ਕਿਉਂਕਿ ਹੱਥ ਪਾਉਣ ਨਾਲ ਪਸ਼ੂ ਦਾ ਨੁਕਸਾਨ ਹੀ ਹੁੰਦਾ, ਇਨਫੈਕਸ਼ਨ ਹੋਣ ਦਾ ਡਰ ਹੁੰਦਾ। ਚਲੋ ਵੀ ਚੈੱਕ ਕਰਾਉਣੀ ਵੀ ਜ਼ਰੂਰੀ ਹੁੰਦੀ ਆ, ਨਹੀਂ ਤਾਂ ਫਿਰ ਬੰਦਾ ਨੂੰ ਹੌਸਲਾ ਜਿਹਾ ਹੋ ਜਾਂਦਾ ਵੀ ਸੂਣ ਵਾਲੀ ਆ ਜਾਂ ਨਹੀਂ ਸੂਣ ਵਾਲੀ, ਇਹ ਐਂ ਪਤਾ ਲੱਗਦਾ ਰਹਿੰਦਾ। ਪਰ ਆਪਾਂ ਕਹਿੰਦੇ ਹੁੰਦੇ ਆ ਵੀ ਘਰੇ ਵੀ ਪਤਾ ਕਰ ਸਕਦੇ ਆ ਵੀ ਜੇ ਕਈ ਵੀਰ ਭੈਣਾਂ ਵੀ ਡਰਦੇ ਹੁੰਦੇ ਆ ਵੀ ਹਾਏ ਹੱਥ ਪਾ ਲਿਆ ਕਿਤੇ ਪਸ਼ੂ ਖਰਾਬ ਹੋ ਜਾਂਦਾ। ਜਦੋਂ ਵੀ ਇਹਨਾਂ ਕਾਰਨਾਂ ਕਰਕੇ ਵੀ ਆਪਾਂ ਘਰੇ ਵੀ ਚੈੱਕ ਕਰ ਸਕਦੇ ਆ ਵੀ ਪਸ਼ੂ ਨੂੰ ਵੀ ਉਹ ਗੱਭਣ ਆ ਕਿ ਨਹੀਂ ਗੱਭਣ ਆ। ਜਿਵੇਂ ਮੰਨ ਲਓ ਹੁਣ ਵੀ ਪਸ਼ੂ ਗੱਭਣ ਆ ਸਾਡੇ, ਹੁਣ ਪਸ਼ੂ ਆਹ ਗੱਭਣ ਆ, ਇਹ ਇੱਕ ਤੇ ਇਹਦੀ ਇਹ ਨਿਸ਼ਾਨੀ ਹੁੰਦੀ ਆ ਵੀ ਇਹ ਨਾ ਲੱਤਾਂ ਹਮੇਸ਼ਾ ਕੱਢ ਕੇ ਬੈਠਦੀ ਆ। ਹੁਣ ਤਾਂ ਇਹਨੇ ਇਕੱਠੀਆਂ ਕਰ ਲਈਆਂ, ਹਮੇਸ਼ਾ ਚਾਰੇ ਪੈਰਾਂ 'ਚ ਕੱਢ ਕੇ ਬੈਠ ਜਾਂਦੀ ਆ।
ਇੱਕ ਜਦੋਂ ਪਸ਼ੂ ਨੂੰ ਮਹੀਨਾ ਕੁ ਹੋ ਜਾਂਦਾ ਨਾ, ਉਦੋਂ ਇਹ ਛੇਤੀ ਬਹਿ ਜਾਂਦਾ ਵੀ ਪੱਠੇ ਖਾ ਕੇ ਵੀ ਨਾਲ ਦੀ ਨਾਲ ਬਹਿ ਜਾਂਦਾ, ਵੀ ਬਾਹਲਾ ਟਾਈਮ ਨਹੀਂ ਖੜਦਾ ਗਾ, ਵੀ ਪਸ਼ੂ ਵੀ ਬਹਿਣ ਲੱਗ ਜਾਂਦਾ, ਵੀ ਆਪਾਂ ਨੂੰ ਪਤਾ ਲੱਗਦਾ ਰਹਿੰਦਾ, ਕਿਉਂਕਿ ਆਪਾਂ ਪਸ਼ੂਆਂ 'ਚ ਹੀ ਰਹਿੰਦੇ ਆ, ਵੀ ਪਤਾ ਲੱਗਣ ਲੱਗ ਜਾਂਦਾ ਵੀ ਆਪਾਂ ਜਦੋਂ ਤੋਂ ਏ ਆਈ ਕਰਾਈ ਆ, ਤੁਸੀਂ ਨੋਟ ਕਰਕੇ ਰੱਖਿਆ ਕਰੋ ਵੀ ਜਿੱਦਣ ਤੋਂ ਤੁਸੀਂ ਏ ਆਈ ਕਰਾਈ ਆ ਉਸ ਦਿਨ ਤੋਂ ਆਪਦੇ ਪਸ਼ੂ ਦੀਆਂ ਹਰਕਤਾਂ ਵੀ ਇਹ ਕੀ ਕਿੱਦਾਂ ਕੀ ਖਾਂਦਾ ਪੀਂਦਾ ਵਾ, ਕਿੱਦਾਂ ਬੈਠਦਾ ਉੱਠਦਾ ਵਾ, ਇਹ ਸਾਰੀਆਂ ਗੱਲਾਂ ਦਾ ਨਾ ਧਿਆਨ ਰੱਖਿਆ ਕਰੋ, ਕਿਉਂਕਿ ਪਤਾ ਨੌ ਉੱਨੀ ਵੀਹਾਂ ਦਿਨਾਂ ਬਾਅਦ ਪਸ਼ੂ ਨੇ ਦੁਬਾਰਾ ਹੀਟ 'ਚ ਆਉਣਾ ਹੀ ਹੁੰਦਾ ਗਾ। ਕਿਉਂਕਿ ਜੇ ਮੰਨ ਲਾ ਹੀਟ 'ਚ ਆ ਗਈ ਤਾਂ ਪਤਾ ਵੀ ਨਹੀਂ ਗੱਭਣ, ਜੇ ਮੰਨ ਲਾ ਨਹੀਂ, ਕਈ ਵਾਰ ਪਸ਼ੂ ਖਾਲੀ ਵੀ ਹੁੰਦਾ ਗਾ, ਹੀਟ 'ਚ ਵੀ ਨਹੀਂ ਆਉਂਦਾ ਗਾ, ਉਹ ਵੀ ਆਪਾਂ ਵੀ ਪਤਾ ਕਰ ਸਕਦੇ ਹਾਂ ਵੀ ਆਪਾਂ ਨੂੰ ਵੀ ਫਿਰ ਬਾਹਰ ਤਿੰਨ ਢਾਈ ਤਿੰਨ ਮਹੀਨੇ ਉਡੀਕਣ ਦੀ ਲੋੜ ਨਹੀਂ ਗੀ, ਵੀ ਆਪਾਂ ਫਿਰ ਦੁਬਾਰਾ ਤੋਂ ਵੀ ਆਪਾਂ ਟਰੀਟਮੈਂਟ ਕਰਕੇ ਵੀ ਇਹਨੂੰ ਕਿੱਦਾਂ ਆਪਾਂ ਹੀਟ 'ਚ ਲਿਆ ਸਕਦੇ ਹਾਂ, ਵੀ ਇਹ ਸਾਰਾ ਆਪਾਂ ਨੂੰ ਵੀ ਘਰੇ ਆਪਾਂ ਚੈੱਕ ਕਰ ਸਕਦੇ ਹਾਂ। ਇੱਕ ਗੱਲ ਇਹ ਹੋ ਗਈ ਵੀ ਪਸ਼ੂ ਮਹੀਨੇ ਕੁ ਮਹੀਨੇ ਜਦੋਂ ਹੋ ਜਾਂਦਾ ਪਸ਼ੂ ਨੂੰ ਵੀ ਉਹ ਛੇਤੀ ਬੈਠ ਜਾਂਦਾ ਹੈਗਾ, ਕਿਉਂਕਿ ਸਾਡਾ ਤਾਂ ਮੰਮੀ ਹੁਣੀ ਉਹਦੀ ਕਹਿ ਦਿੰਦੀਆਂ ਆਹ ਵੀ ਮੱਝ ਨੂੰ, ਉਹ ਵੀ ਮੱਝ ਜਦੋਂ ਨਾ ਇਹਨੂੰ ਹੋ ਗਏ ਸੀਗੇ ਮਹੀਨਾ ਕੁ, ਮੰਮੀ ਇਹ ਨਾ ਛੇਤੀ ਬਹਿ ਜਾਂਦੀ ਸੀ। ਮੰਮੀ ਕਹਿ ਦਿੰਦੀ ਨੇ ਇਹ ਤਾਂ ਗੱਭਣ ਆ, ਕਹਿੰਦੀ ਇਹ ਤਾਂ ਬੇਫਿਕਰੀ ਹੈ, ਕਹਿੰਦੀ ਇਹ ਤਾਂ ਰਹਿ ਗਈ, ਕਹਿੰਦੀ ਇਹਦਾ ਹੁਣ ਚੱਕਰ ਨਹੀਂ। ਪਰ ਫਿਰ ਵੀ ਮਨ ਨੂੰ ਐਂ ਹੋ ਜਾਂਦਾ ਵੀ ਚੱਕਣਾ ਬਈ ਗੱਭਣ ਆ ਕਿ ਨਹੀਂ ਗੱਭਣ। ਚੱਲ ਵੈਸੇ ਅਸੀਂ ਕਦੇ ਵੀ ਆਪਦੇ ਪਸ਼ੂ ਨੂੰ ਡਾਕਟਰ ਤੋਂ ਚੈੱਕ ਨਹੀਂ ਕਰਵਾਇਆ ਵੀ ਇਹ ਗੱਭਣ ਆ ਜਾਂ ਨਹੀਂ, ਬਸ ਇਕੱਲੀ ਇਹ ਸੀ ਕਿਉਂਕਿ ਇਹਦੇ ਥਣ ਦੀ ਪ੍ਰੋਬਲਮ ਆ ਗਈ ਕਰਕੇ ਨਾ, ਤਾਂ ਕਰਕੇ ਇਹਨੂੰ ਵੀ ਡਾਕਟਰ ਬੁਲਾਉਣਾ ਪਿਆ, ਵੀ ਥਣ ਜ਼ਿਆਦੇ ਸੁੱਜ ਗਿਆ ਸੀਗਾ, ਵੀ ਇਹਨੂੰ ਮਟ ਉਹ ਹੋ ਗਈ ਸੀਗੀ ਵੀ ਥਨੈਲਾ ਰੋਗ ਕਹਿ ਦਿੰਦੇ ਆ, ਉਹ ਹੋ ਗਿਆ ਸੀਗਾ, ਵੀ ਉਹਦੇ ਕਰਕੇ ਵੀ ਸਾਨੂੰ ਡਾਕਟਰ ਸੱਦਣਾ ਪਿਆ, ਵੀ ਜ਼ਿਆਦੇ ਤਕਲੀਫ ਆ ਗਈ ਸੀ ਇਹਨੂੰ ਉਹਦੀ ਥਣ ਦੀ, ਤਾਂ ਕਰਕੇ ਵੀ ਅਸੀਂ ਉਦੋਂ ਫਿਰ ਡਾਕਟਰ ਕਹਿੰਦਾ ਪਹਿਲਾਂ ਇਹਨੂੰ ਚੈੱਕ ਕਰਦੇ ਆ ਵੀ ਗੱਭਣ ਆ ਕਿ ਨਹੀਂ ਗੱਭਣ। ਉਦੋਂ ਸਾ ਡਾਕਟਰ ਤੋਂ ਅਸੀਂ ਸਾਢੇ ਤਿੰਨ ਮਹੀਨੇ ਹੋ ਗਏ, ਸਾਨੂੰ ਪਤਾ ਸੀ ਵੀ ਗੱਭਣ, ਪਰ ਫਿਰ ਵੀ ਇਹ ਗੱਭਣ ਹੀ ਨਿਕਲੀ ਸੀ ਚੈੱਕ ਕੀਤੇ ਤੋਂ। ਤੇ ਇੱਕ ਤਾਂ ਹੋ ਗਿਆ ਵੀ ਪਸ਼ੂ ਮਹੀਨੇ ਵਿੱਚ ਵੀ ਮਹੀਨਾ ਜਦੋਂ ਹੋ ਜਾਂਦਾ ਉਦੋਂ ਨਾ ਪਸ਼ੂ ਬੇਛੇਤੀ ਬੈਠ ਜਾਂਦਾ, ਵੀ ਆਪਦਾ ਪੱਠੇ ਖਾ ਕੇ ਪਾਣੀ ਪੂਣੀ ਪੀ ਕੇ ਵੀ ਬਹਿ ਜਾਂਦਾ, ਵੀ ਬਾਹਲਾ ਟਾਈਮ ਖੜਾ ਨਹੀਂ ਰਹਿੰਦਾ, ਵੀ ਬੈਠ ਜਾਂਦਾ ਛੇਤੀ। ਦੂਜਾ ਕਾਰਨ ਵੀ ਇਹ ਨਾ ਲੱਤਾਂ ਜਿਹੀਆਂ ਕੱਢ ਕੇ ਬੈਠਣ ਲੱਗ ਜਾਂਦੇ ਆ, ਵੀ ਲੱਤਾਂ ਬਾਹਰ ਨਿਕਲ ਕੱਢ ਕੇ ਬੈਠ ਬਹਿੰਦੇ ਆ। ਦੂਜਾ ਇਹਨਾਂ ਦੀ ਨਾ ਪੂਛ ਤੇ ਗੰਢਾਂ ਜਿਹੀਆਂ ਬਣਨ ਲੱਗ ਜਾਂਦੀਆਂ, ਜਿਵੇਂ ਆਹ ਇਹਦੇ ਬਣੀ ਹੋਈ ਹੈ ਨਾ, ਵੀ ਜਿਵੇਂ ਕਹਿ ਦਿੰਦੇ ਆ ਆਹ ਚੀਜ਼, ਇਹ ਵੀ ਜਿਹੜਾ ਗੱਭਣ ਹੋਊ ਪਸ਼ੂ ਉਹਦੇ ਹੁੰਦੀ ਆ। ਆਹ ਵੇ ਦੇਖੋ ਇੱਧਰ ਆਹ ਆਹ ਵੀ ਗੰਢਾਂ ਐ ਬਣਨ ਲੱਗ ਜਾਂਦੀਆਂ, ਵੀ ਉਧਰ ਜਿਹੜਾ ਪਸ਼ੂ ਨਹੀਂ ਗੱਭਣ ਉਹ ਉਹਦੀ ਪੂਛ ਜਮਾਂ ਸਾਫ਼ ਹੁੰਦੀ ਹੈ, ਇਹਦੇ ਆਹ ਗੰਢਾਂ ਬਣਨ ਲੱਗ ਜਾਂਦੀਆਂ, ਇਹ ਵੀ ਇੱਕ ਨਿਸ਼ਾਨੀ ਆ। ਇੱਕ ਆਪਾਂ ਫੇਰ ਵੀ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ ਨਾ, ਇੱਕ ਹੋਰ ਤਰੀਕਾ ਵਾ ਆਪਾਂ ਘਰੇ ਵੀ ਚੈੱਕ ਕਰ ਸਕਦੇ ਹਾਂ, ਉਹ ਹੈਗਾ ਵਾ ਵੀ ਸਰ੍ਹੋਂ ਦੇ ਤੇਲ ਨਾਲ। ਆਪਾਂ ਕਿਤੇ ਬਾਹਰੋਂ ਕੁਛ ਨਹੀਂ ਲੈ ਕੇ ਆਉਣਾ ਵਾ, ਘਰੇ ਸਰ੍ਹੋਂ ਦਾ ਤੇਲ ਸਾਰਿਆਂ ਦੇ ਹੁੰਦਾ ਹੀ ਆ, ਤਕਰੀਬਨ ਸਾਰਿਆਂ ਦੇ ਹੁੰਦਾ ਹੀ ਆ।
ਚਾਹੇ ਨਾ ਵੀ ਹੋਇਆ ਚਲੋ ਦੁਕਾਨ ਤੋਂ ਲੈ ਆਇਓ। ਵੀ ਜਿਵੇਂ ਹੁਣ ਜੇ ਕੋਈ ਵੀ ਪਸ਼ੂ ਗੱਭਣ ਚੈੱਕ ਕਰਨਾ, ਉਹਦਾ ਬਾਥਰੂਮ ਲੈ ਲੈਣਾ, ਪਿਸ਼ਾਬ ਲੈ ਲੈਣਾ, ਕਿਸੇ ਸਾਫ਼ ਜਿਹੇ ਭਾਂਡੇ 'ਚ ਥੋੜ੍ਹਾ ਜਿਹਾ ਲੈਣਾ ਵਾ। ਜਦੋਂ ਵੀ ਨਿਗਾਹ ਰੱਖਣੀ ਹੈ, ਜਦੋਂ ਪਿਸ਼ਾਬ ਕਰਦੀ ਹੈ, ਉਹਦਾ ਥੋੜ੍ਹਾ ਜਿਹਾ ਕਿਸੇ ਭਾਂਡੇ 'ਚ ਜਾਂ ਬੱਠਲ 'ਚ, ਸਾਫ਼ ਬੱਠਲ 'ਚ ਉਹਦਾ ਬਾਥਰੂਮ ਲੈ ਲੈਣਾ ਵਾ ਪਿਸ਼ਾਬ, ਅਤੇ ਉਹਦੇ ਵਿੱਚ ਨਾ ਦੋ ਤਿੰਨ ਸਰ੍ਹੋਂ ਦੀਆਂ ਸਰ੍ਹੋਂ ਦੇ ਤੇਲ ਦੀਆਂ ਬੂੰਦਾਂ ਪਾ ਦੇਣੀਆਂ ਵਾ। ਜੇ ਮੰਨ ਲਾ ਸਰ੍ਹੋਂ ਦਾ ਤੇਲ ਵਿੱਚ ਘੁਲ ਗਿਆ ਪਾਉਣ ਸਾਰ, ਜੇ ਪਸ਼ੂ ਗੱਭਣ ਆ ਫੇਰ ਤਾਂ ਵੀ ਉਹ ਬਣ ਕੇ ਪਤਾਸਾ ਜਿਹਾ ਬਣ ਜਾਂਦਾ। ਸਰ੍ਹੋਂ ਦੀਆਂ ਬੂੰਦਾਂ ਪਾਉਣ ਦੇ ਨਾਲ ਵੀ ਉਹ ਪਤਾਸੇ ਵਾਂਗੂ ਬਣ ਕੇ ਇੱਕ ਪਾਸੇ ਜਿਹੇ ਲੱਗ ਜਾਂਦੇ ਆ। ਅਤੇ ਜੇ ਮੰਨ ਲਾ ਗੱਭਣ ਨਹੀਂ ਆ, ਉਹ ਨਾ ਵਿੱਚ ਰਲ ਜਾਂਦਾ, ਪਤਾ ਹੀ ਨਹੀਂ ਲੱਗਦਾ ਤੇਲ ਆ ਜਾਂ ਪਿਸ਼ਾਬ, ਵੀ ਮਿਕਸ ਹੀ ਹੋ ਜਾਂਦਾ ਹੈਗਾ ਜਿਹੜਾ ਪਸ਼ੂ ਪਸ਼ੂ ਗੱਭਣ ਨਹੀਂ ਹੁੰਦਾ। ਵੀ ਇਹ ਤਰੀਕੇ ਨਾਲ ਵੀ ਆਪਾਂ ਚੈੱਕ ਕਰ ਸਕਦੇ ਹਾਂ ਵੀ ਪਸ਼ੂ ਗੱਭਣ ਆ ਜਾਂ ਨਹੀਂ ਆ। ਤਕਰੀਬਨ ਅਸੀਂ ਜਾਂ ਉਸ 'ਤੇ ਵੀ ਅਸੀਂ ਪਹਿਲੀ ਵਾਰ ਅਸੀਂ ਖੁਦ ਮੈਂ ਅਪਣਾਇਆ ਹੋਇਆ ਵਾ ਇਹ ਫਾਰਮੂਲਾ, ਉਹ ਮੱਝ 'ਤੇ ਵੀ ਅਸੀਂ ਅਪਣਾਇਆ ਹੋਇਆ ਸੀ, ਇਸ 'ਤੇ ਵੀ ਅਪਣਾਇਆ ਹੋਇਆ। ਸਾਨੂੰ ਤਾਂ ਅਸੀਂ ਵੀਹਾਂ ਇਹ ਫਾਰਮੂਲਾ ਤੁਸੀਂ ਵੀਹ ਬਾਈ ਦਿਨਾਂ ਤੋਂ ਵੀ ਕਰ ਸਕਦੇ ਹੋ, ਵੀ ਵੀਹ ਦਿਨਾਂ ਤੋਂ ਵੀ ਪਤਾ ਲੱਗ ਜਾਂਦਾ ਵੀ ਪਸ਼ੂ ਗੱਭਣ ਆ ਜਾਂ ਨਹੀਂ, ਕਿਉਂਕਿ ਫਿਰ ਕਈ ਵਾਰ ਪਸ਼ੂ ਹੀਟ 'ਚ ਵੀ ਆ ਜਾਂਦਾ। ਊਂ ਤਾਂ ਵੀਹ ਦਿਨਾਂ ਵੀਹ ਬਾਈਆਂ ਦਿਨਾਂ, ਜੇ ਮੰਨ ਲਾ ਨਹੀਂ ਆਉਂਦਾ ਹੀਟ 'ਚ, ਫਿਰ ਆਪਾਂ ਵੀ ਚੈੱਕ ਕਰ ਸਕਦੇ ਹਾਂ ਵੀ ਪਸ਼ੂ ਗੱਭਣ ਆ ਜਾਂ ਨਹੀਂ। ਇਸ ਤਰੀਕੇ ਨਾਲ ਵੀ ਕਹਿਣ ਦਾ ਭਾਵ ਆ ਵੀ ਮਨ ਨੂੰ ਐਂ ਜਿਹਾ ਹੋ ਜਾਂਦਾ, ਫਿਰ ਆਪਾਂ ਉਸ ਹਿਸਾਬ ਨਾਲ ਪਸ਼ੂ ਨੂੰ ਖੁਰਾਕ ਪਾਉਣ ਲੱਗ ਜਾਂਦੇ ਹਾਂ, ਵੀ ਫਿਰ ਉਸ ਹਿਸਾਬ ਨਾਲ ਇਹਦਾ ਟਰੀਟਮੈਂਟ ਹੋ ਹੋ ਵੀ ਕਰ ਦਿੰਦੇ ਹਾਂ ਵੀ ਦੁਬਾਰਾ ਵੀ ਗੱਭਣ ਹੋ ਜਾਵੇ ਛੇਤੀ। ਪਰ ਸਾਡੇ ਪਸ਼ੂ ਵੀ ਛੇ ਨਾਲ ਦੀ ਨਾਲ ਅਸੀਂ ਗੱਭਣ ਹੋ ਜਾਂਦੇ, ਵੀ ਅੱਜ ਤੱਕ ਰਿਪੀਟਰ ਨਹੀਂ ਹੋਏਗੇ ਸਾਡਾ ਕੋਈ ਵੀ ਪਸ਼ੂ ਵੀ ਨਾਲ ਦੀ ਨਾਲ ਆ ਵੀ ਨਾਲ ਦੀ ਨਾਲ ਵੀ ਸਾਰੇ ਪਸ਼ੂ ਸਾਡੇ ਨਾਲ ਦੀ ਨਾਲ ਗੱਭਣ ਹੋ ਜਾਂਦੇ, ਵੀ ਰਿਪੀਟ ਨਹੀਂ ਕਰਦੇਗੇ। ਸਾਨੂੰ ਦੋ ਸਾਲ ਹੋਏ ਆ, ਹੁਣ ਦੋ ਸਾਲ 'ਚ ਦੁਬਾਰਾ ਫੇਰ ਸਾਰੀਆਂ ਸੂਣਾ, ਪਹਿਲੇ ਸੂਏ ਸੂਈਆਂ ਲਿਆਂਦੀਆਂ ਸੀ ਉਦੋਂ ਵੀ, ਤੇ ਗਾਂਹ ਵਾਲੇ ਸੂਏ ਵੀ ਨਾਲ ਦੀ ਨਾਲ ਗੱਭਣ ਹੋ ਗਈਆਂ ਸੀਗੀਆਂ। ਵੀ ਸਾਡਾ ਪਸ਼ੂ ਛੇ ਰਿਪੀਟ ਨਹੀਂ ਕੀਤਾ ਗਾ ਹਜੇ ਤੱਕ, ਵਾਹਿਗੁਰੂ ਦੀ ਕਿਰਪਾ ਰਹੀ ਆ ਵੀ ਰਿਪੀਟਰ ਨਹੀਂ ਹੋਈਆਂ ਹੈਗੀਆਂ। ਹੁਣ ਉੱਧਰੋਂ ਉੱਧਰੋਂ ਜਿਹੜੀਆਂ ਹੈਗੀਆਂ ਬਸ ਸਾਡੇ ਦੋ ਤਿੰਨ ਪਸ਼ੂ ਰਹਿ ਗਏ ਵੀ ਗੱਭਣ ਹੋਣ ਵਾਲੇ, ਬਾਕੀ ਤਕਰੀਬਨ ਸਾਰੇ ਗੱਭ ਗੱਭਣ ਹੀ ਆ।
ਉਹ ਵੀ ਘਰ ਦੇ ਪਸ਼ੂ ਆ ਵੀ ਮਗਰ ਬੱਚੇ ਕ-
ਹਾਂ, ਘਰ ਦੇ ਆ ਵੀ ਕੋਈ ਨਹੀਂ ਇੱਦਾਂ ਦੇ। ਵਿੱਚ ਹੁਣ ਆਪਾਂ ਗੱਲ ਕਰਦੇ ਹਾਂ ਵੀ ਸਵਾਲਾਂ ਸਵਾਲਾਂ ਦੇ ਤੁਹਾਡੇ ਜਿਹੜੇ ਤੁਸੀਂ ਸਵਾਲ ਕਰਦੇ ਹੋ, ਉਹਨਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਹੀ ਦੇਵਾਂਗੇ। ਕਈ ਕਹਿੰਦੇ ਹੁੰਦੇ ਨਾ ਵੀ ਤੁਸੀਂ ਰੇਟ ਵੀ ਦੱਸਿਆ ਕਰੋ ਵੀ ਕਿੰਨੇ ਦੀ ਮੱਝ ਲਿਆਂਦੀ ਆ, ਕਿਉਂਕਿ ਜਦੋਂ ਅਸੀਂ ਲਿਆਂਦੀਆਂ ਸੀ ਉਸ ਟਾਈਮ ਰੇਟ ਹੋਰ ਸੀਗਾ ਤੇ ਹੁਣ ਰੇਟ ਹੋਰ ਆ। ਜਦੋਂ ਅਸੀਂ ਆਹ ਮੱਝ ਲਿਆਂਦੀ ਸੀ ਤੇ ਉਹ ਮੱਝ ਲਿਆਂਦੀ ਸੀ, ਆਹ ਮੱਝ ਇੱਕ ਨੱਬੇ ਦੀ ਲਿਆਂਦੀ ਸੀ ਨਾ, ਆਹ ਮੱਝ ਇੱਕ ਲੱਖ ਨੱਬੇ ਹਜ਼ਾਰ ਦੀ ਅਸੀਂ ਲਿਆਂਦੀ ਸੀ ਹਰਿਆਣੇ ਚੋਂ, ਤੇ ਉਹਦਾ ਰੇਟ ਕਿੰਨਾ ਸੀਗਾ?
ਹੂੰ ਸੇਮ ਹੀ ਸੀ।
ਸੇਮ, ਯਾਨੀ ਕਿ ਸੇਮ ਜਿਹੀਆਂ ਸੀਗੀਆਂ। ਆਹ ਤੁਸੀਂ ਮੱਝ ਮੰਨਣਾ ਨੀ ਗਾ, ਇਹ ਆ ਨਾ ਅਸੀਂ ਇਹ ਨੌਵੇਂ ਸੂਏ ਆ ਨਾ, ਮੈਨੂੰ ਅੱਠਵੇਂ ਨੌਵੇਂ ਸੂਏ ਆ ਇਹ, ਵੀ ਮੰਨ ਕੇ ਚੱਲੋ ਇਹ ਅਸੀਂ ਸੱਤਵੇਂ ਸੂਏ ਲਿਆਂਦੀ ਸੀ।
ਅੱਠਵੇਂ ਆ।
ਤੇ ਇਹ ਦੇਖਣ ਨੂੰ ਜਮਾਂ ਨਹੀਂ ਲੱਗਦੀ ਗੀ ਵੀ ਇਹ ਅੱਠਵੇਂ ਨੌਵੇਂ ਸੂਏ ਹੋਊਗੀ। ਨਹੀਂ, ਮੱਝਾਂ ਨਾ ਫੁੜਕ ਤੇ ਜਾਂਦੀਆਂ, ਵੱਜਣ ਜੇ ਲੱਗ ਜਾਂਦੇ।
ਇਹ ਤਾਂ ਆਪਾਂ ਤਾਂ ਲਿਆਂਦੀ ਸੀ ਨਾ ਵੀ ਇਹ ਬਰੀਡਿੰਗ ਵਾਸਤੇ ਲਿਆਂਦੀ ਸੀ ਮੇਨ,
ਹਾਂ, ਵੀ ਇਹਦੇ ਥੱਲੇ ਦੁੱਧ ਵੀ ਚੰਗਾ ਵਾ, ਆਏਂ ਨਹੀਂ ਵੀ ਹੁਣ।
ਕਿਉਂਕਿ ਜਦੋਂ ਉਹਨਾਂ ਨੇ ਦਾਅਵੇ ਨਾਲ ਕਿਹਾ ਸੀਗਾ ਬਾਈ ਕਿਲੋ ਦੁੱਧ ਦੇਊਗੀ, ਪਰ ਫੇਰ ਵੀ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਤੇ ਚੱਲੀ ਗਈ।
ਹਾਂ, ਕਿਉਂਕਿ ਜਦੋਂ ਪਸ਼ੂ ਇੱਕ ਵਾਰੀ ਇਹ ਜਗ੍ਹਾ ਚੇਂਜ ਕਰਦੇ ਆ ਨਾ, ਪਸ਼ੂ ਦਾ ਵੀ ਫਰਕ ਪਾਉਂਦਾ ਹੀ ਆ ਦੁੱਧ ਦਾ।
ਬਾਕੀ ਹਰਿਆਣੇ ਦੇ ਤੇ ਆਪਣੇ ਏਰੀਏ ਦਾ ਫਰਕ ਬਹੁਤ ਪੈਂਦਾ ਨਾ, ਪਾਣੀ ਦਾ ਵੀ ਫਰਕ ਪੈਂਦਾ
ਹਾਂ, ਇਹ ਚੀਜ਼ ਦਾ ਬਹੁਤ ਫਰਕ ਪੈਂਦਾ। ਹਾਂ, ਕਿਉਂਕਿ ਜਦੋਂ ਆਪਾਂ ਪਸ਼ੂ ਇੱਕ ਥਾਂ ਤੋਂ ਦੂਜੇ ਥਾਂ ਤੇ ਲੈਂਦੇ ਆ, ਪਸ਼ੂ ਨਾ ਥਾਂ ਦੀ ਬਹੁਤ ਮੇਰ ਕਰਦਾ ਆ।
ਉਹ,
ਸਾਡ ਮੱਝ ਤਾਂ ਸਾਡੀ ਇੰਨੀ ਮੇਰ ਕਰਦੀ ਨਾ ਥਾਂ ਦੀ। ਇੱਥੇ ਇਹਨੂੰ ਜੇ ਕਿਸੇ ਹੋਰ ਪਾਸੇ ਬੰਨ੍ਹ ਲਈਏ ਨਾ, ਇਹਨੇ ਤਾਂ ਚੱਜ ਨਾਲ ਪੱਠੇ ਨਹੀਂ ਖਾਣੇ। ਇਹਨੇ ਆਪਦੇ ਥਾਂ ਤੇ ਆ ਕੇ ਪੱਠੇ ਖਾਣੇ ਆ। ਬਾਹਰ ਵੀ ਇਹਨੇ ਆਪਦਾ ਥਾਂ ਮੱਲਣਾ ਤੇ ਇੱਥੇ ਅੰਦਰ ਆ ਕੇ ਵੀ ਵੀ ਮੈਂ ਆਪਦੇ ਥਾਂ ਤੇ ਹੀ ਖੜਨਾ ਵਾ। ਇਹ ਆਪਦੇ ਥਾਂ ਤੇ ਕਿਸੇ ਨੂੰ ਆਉਣ ਵੀ ਨਹੀਂ ਦਿੰਦੀ ਗੀ। ਮਾਸੀ ਕਹਿੰਦੀ ਮੈਨੂੰ ਹੀ ਬੰਨੋ ਵੀ ਪਸ਼ੂ ਬਾਕੀ ਭਿੜਦੇ ਨੀ ਗੇ ਵੀ ਜਿਵੇਂ ਹੈਗੇ ਆ ਵੀ ਆਏ ਵੀ ਭੜਕ ਜਾਂਦੇ।
ਕਿਉਂਕਿ ਐ ਨਾ ਹਰਿਆਣੇ 'ਚ ਪਸ਼ੂ ਆਉਂਦਾ ਖੁੱਲ੍ਹਾ, ਉੱਥੇ ਟੋਭੇ ਹੈਗੇ ਆ, ਉੱਥੇ ਨਹਾਉਂਦੇ ਧੋਂਦੇ ਆਉਂਦੇ ਆ।
ਹਾਂ। ਹੂੰ।
ਇੱਥੇ ਆਪਾਂ ਹੁਣ ਮੰਨ ਕੇ ਚੱਲੋ ਆ ਇੱਥੇ ਬੱਧੀ ਆ, ਇੱਥੋਂ ਖੋਲਾਂਗੇ ਸ਼ਾਮ ਨੂੰ ਪੱਠੇ ਪਾਏ, ਉਹ ਬਾਹਰ ਬੰਨ੍ਹ ਦੇਣੀ ਆ, ਬਸ ਇੰਨੇ ਫਾਸਲੇ 'ਚ ਇੱਥੇ ਘੁਮਾਈ ਫਿਰਦੇ ਆ।
ਹੂੰ।
ਉੱਥੇ ਪਸ਼ੂ ਨੇ ਨੱਚਣਾ ਟੱਪਣਾ, ਬੁਰਕੀ ਖਾ ਲਈ, ਉੱਥੇ ਖਾ ਲਈ, ਤੇ ਮਤਲਬ ਕਿ ਇੱਦਾਂ ਸਿਸਟਮ ਆ, ਤਾਂ ਹੀ ਦੁੱਧ ਆਟੋਮੈਟਿਕ।
ਹਾਂ। ਹਾਂ।
ਆਪਾਂ ਜਿੰਨਾ ਵੱਧ ਆਪਾਂ ਅੱਧਾ ਦਾਣਾ ਪਾਵਾਂਗੇ ਨਾ ਉੱਥੇ, ਜੇ ਹਰਿਆਣੇ ਵਾਲੇ ਅੱਧਾ ਦਾਣਾ ਪਾਉਂਦੇ ਆ, ਫਿਰ ਵੀ ਤਾਂ ਵੀ ਦੁੱਧ ਉਹਨਾਂ ਦੀਆਂ ਵੀਹ ਵੀਹ ਕਿੱਲੋ ਹੱਸ ਕੇ।
ਪਸ਼ੂਆਂ ਤੇ ਬਹੁਤ ਮਿਹਨਤ ਲੱਗਦੀ ਆ ਵੀ ਬਹੁਤ ਜ਼ਿਆਦਾ ਮਿਹਨਤਾਂ ਦੀ ਇਹਨੂੰ ਲੋੜ ਹੁੰਦੀ ਆ ਵੀ ਇਹਨਾਂ ਦਾ ਪੂਰਾ ਧਿਆਨ ਰੱਖਣਾ ਪੈਂਦਾ ਗਾ ਵੀ ਆਏਂ ਨਹੀਂ ਵੀ ਆਪਾਂ ਇੱਕ ਵਾਰੀ ਪੱਠੇ ਪਾ ਕੇ ਛੱਡ ਤੇ ਸਾਰੀ ਦਿਹਾੜੀ ਇਹਨਾਂ ਦੇ ਵਿੱਚ ਹੀ ਲੰਘ ਜਾਂਦੀ ਹੈ। ਸਾਡੇ ਵੀ ਆ, ਅਸੀਂ ਵੀ ਆਏ ਸਾਰੀ ਦਿਹਾੜੀ ਵੀ ਸਾਡੀ ਪਸ਼ੂਆਂ 'ਚ ਲੰਘ ਜਾਂਦੀ ਆ ਬਸ। ਵੀ ਦੁਪਹਿਰੇ ਸਾਡਾ ਊਂ ਤਾਂ ਕੰਮ ਅਸੀਂ ਟਾਈਮ ਨਾਲ ਨਿਬੇੜਦੇ ਕਿਉਂਕਿ ਮੇਰੇ ਬੱਚੇ ਛੋਟੇ ਆ, ਫਿਰ ਉਹਨਾਂ ਨੂੰ ਵੀ ਦੇਖਣਾ ਪੈਂਦਾ ਗਾ ਕਿਉਂਕਿ ਪਰਿਵਾਰ ਦਾ ਕੰਮ ਆ ਸਾਡਾ। ਤੇ ਫਿਰ ਤਾਂ ਕਰਕੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਵੀ ਛੇਤੀ ਨਿਬੇੜ ਲਈਏ। ਤੇ ਫਿਰ ਵੀ ਨਾ ਮੱਲੋ ਮੱਲੀ ਪਸ਼ੂਆਂ ਦਾ ਟਾਈਮ ਲੱਗ ਜਾਂਦਾ। ਬਾਕੀ ਕਿਸੇ ਵੀ ਤੇ ਵੀ ਜਾਂਦੇ ਨਾ ਟਾਈਮ ਨਾਲ ਆ ਕੇ ਇਹਨਾਂ ਨੂੰ ਦੇਖਣਾ ਪੈਂਦਾ ਗਾ ਵੀ ਇਹਨਾਂ ਦੀ ਪੂਰੀ ਕੇਅਰ ਕਰਨੀ ਪੈਂਦੀ ਹੈ, ਮਿਹਨਤ ਬਹੁਤ ਲੱਗ ਜਾਂਦੀ ਹੈ। ਆਪਾਂ ਵੀ ਏਕਾ ਨਹੀਂ ਕਰਦੇ ਕਰਕੇ ਆਪਾਂ ਨੂੰ ਦੁੱਧ ਦਾ ਰੇਟ ਨਹੀਂ ਮਿਲਦਾ ਗਾ। ਵੀ ਦੁੱਧ ਦਾ ਰੇਟ ਆਪਾਂ ਜੇ ਕੋਈ ਸਾਡੇ ਪਿੰਡ ਇੱਥੇ ਹੈਗੇ ਕਈ ਹੁਣ ਪੰਜਾਹ ਰੁਪਏ ਵੀ ਦੇਈ ਜਾਂਦੇ ਆ, ਕਈ ਵਿੱਚ ਸੱਠ ਵੀ ਦੇਈ ਜਾਂਦੇ ਆ। ਹੁਣ ਜੇ ਮੰਨ ਲਾ ਆਪਾਂ ਏਕਾ ਕਰਾਂਗੇ ਫਿਰ ਹੀ ਆਪਾਂ ਨੂੰ ਰੇਟ ਮਿਲੂਗਾ, ਫਿਰ ਕਹਿ ਦਿੰਦੇ ਤੁਸੀਂ ਜ਼ਿਆਦਾ ਰੇਟ ਮੰਗਦੇ ਆ, ਕਿਉਂਕਿ ਜੇ ਆਪਾਂ ਚੀਜ਼ ਚੰਗੀ ਲੈਣੀ ਆ ਤੇ ਪੈਸੇ ਕੋਈ ਦੇ ਕੇ ਰਾਜੀ ਨਹੀਂ ਗਾ। ਨਹੀਂ ਭਾਲਦੇ ਵੀ ਚੀਜ਼ ਸਾਨੂੰ ਪੂਰੀ ਟੌਪ ਹੋਵੇ ਵੀ ਵਧੀਆ ਐਨ ਦੁੱਧ ਪੂਰਾ ਵਧੀਆ ਮਿਲੇ ਤੇ ਪੈਸੇ ਸਾਨੂੰ ਕੋਈ ਦੇਣੇ ਨਾ ਪੈਣ। ਕੋਈ ਵੀ ਚੀਜ਼ ਆਪਾਂ ਕਹਿੰਦੇ ਹੁੰਦੇ ਆ ਮਾੜੀ ਚੀਜ਼ ਖਾ ਲੈਣਗੇ ਆਪਣੇ ਪੰਜਾਬੀ ਤੇ, ਪਰ ਕਹਿੰਦੇ ਹੁੰਦੇ ਆ ਰੇਟ ਭਰ ਕੇ ਕੋਈ ਵੀ ਨਹੀਂ ਰਾਜੀ ਹੁੰਦਾ ਗਾ।
ਇੱਕ ਬੇਨਤੀ ਹੋਰ ਆ ਵੀ ਮੰਨ ਕੇ ਚੱਲੋ ਵੀ ਜੇ ਕਿਸੇ ਨੇ ਨਵਾਂ ਮਤਲਬ ਕਿ ਡੇਅਰੀ ਫਾਰਮ ਖੋਲ੍ਹਣਾ ਆ, ਜੂਨ ਜੁਲਾਈ ਦੋ ਮਹੀਨੇ ਨਾ ਕੋਈ ਕੰਮ ਸ਼ੁਰੂ ਕਰੋ, ਕਿਉਂਕਿ ਇਸ ਦੋ ਮਹੀਨੇ ਪਸ਼ੂਆਂ 'ਤੇ ਸਭ ਤੋਂ ਵੱਧ ਬਿਮਾਰੀਆਂ ਦਾ ਅਟੈਕ ਹੁੰਦਾ, ਕਿਉਂਕਿ ਗਰਮੀ ਜ਼ਿਆਦਾ ਹੋ ਜਾਂਦਾ, ਪਸ਼ੂ ਨੂੰ ਭੁੱਖ 'ਤੇ ਹੀ ਘੱਟ ਲੱਗਦੀ ਹੈ, ਉਹ ਦੁੱਧ 'ਤੇ ਨਹੀਂ ਆਉਂਦਾ ਗਾ।
ਹੂੰ।
ਜੇ ਕੰਮ ਸ਼ੁਰੂ ਕਰਨਾ ਕੋਈ ਸਤੰਬਰ ਮੰਨ ਕੇ ਚੱਲੋ ਆਪਦਾ, ਸਤੰਬਰ ਅਕਤੂਬਰ ਦੇ ਵਿੱਚ ਪਸ਼ੂ ਲਵੇ, ਹਨਾ, ਕਿਉਂਕਿ ਇਹ ਦੋ ਮਹੀਨੇ ਇੰਨੇ ਕੁ ਮਤਲਬ ਕਿ ਹੁੰਦੇ ਆ ਗਰਮੀ ਦੇ ਵੀ ਇਹ ਜੇ ਬੰਦਾ ਇਹ ਦੋ ਮਹੀਨੇ ਕੱਟ ਜਾਂਦਾ ਨਾ ਪਹਿਲੇ ਸਾਲ, ਮੰਨ ਲਾ ਵੀ ਅਕਤੂਬਰ ਨਵੰਬਰ 'ਚ ਲਏ ਪਸ਼ੂ ਆਪਾਂ, ਆਉਂਦੇ ਸਾਲ ਫਿਰ ਜੂਨ ਜੁਲਾਈ ਦੇ ਵਿੱਚ ਬਿਮਾਰੀਆਂ ਦਾ ਅਟੈਕ ਆਉਣਾ ਹੀ ਆਉਣਾ, ਹਰੇਕ ਪਸ਼ੂ ਬਿਮਾਰ ਹੋ ਕੇ ਲੰਘਦਾ ਇਹਦੇ ਵਿੱਚੋਂ।
ਹੂੰ ਵੀ ਇਹ ਜਾਣੀ ਕਹਿਣ ਦਾ ਭਾਵ ਵੀ ਗਰਮੀਆਂ 'ਚ ਆਪਾਂ ਨੂੰ ਜ਼ਿਆਦਾ ਪਸ਼ੂਆਂ ਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਇਸ ਟਾਈਮ ਇਹਨਾਂ ਨੇ ਖੁਰਾਕ ਵੀ ਆਪਾਂ ਨੂੰ ਵੀ ਖੁਰਾਕ ਵੀ ਪੂਰੀ ਖਾਣ ਵੀ ਸਿਹਤ ਵੀ ਬਣੀ ਰਵੇ, ਇਹ ਚੀਜ਼ਾਂ ਦਾ ਨਾ ਫੁੱਲ ਧਿਆਨ ਰੱਖਣ।
ਹਾਂ,
ਵਿੱਚ ਕਮੈਂਟ ਆਉਂਦੇ ਵੀ ਤੁਸੀਂ ਕਿਹੜੀ ਫੀਡ ਪਾਉਂਦੇ ਆ। ਅਸੀਂ ਜ਼ਿਆਦਾਤਰ ਘਰ ਦੀ ਫੀਡ ਪਾਉਂਦੇ ਆ, ਵੀ ਨਾਲ ਕਾਰਗਲ ਤਾਂ ਸਾਨੂੰ ਪਾਉਣੀ ਹੁੰਦੀ ਆ ਵੀ ਚਲੋ ਉਹਦੀ ਵੀ।
ਉਹਦੇ ਵਿੱਚ ਘਰ ਦੀ ਫੀਡ ਦੇ ਵਿੱਚ ਆਏ ਹੁੰਦਾ ਨਾ ਵੀ ਜਿਹਦੇ ਚੋਂ ਸੱਠ ਪਰਸੈਂਟ ਅਨਾਜ ਹੁੰਦਾ ਤੇ ਚਾਲੀ ਪਰਸੈਂਟ ਖਲਾਂ ਹੁੰਦੀਆਂ, ਜਿਵੇਂ ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ ਹੋ ਗਈ।
ਹਾਂ ਹਾਂ ਬਾਕੀ ਮਿਨੀ ਮੈਕਚਰ ਆਪਾਂ ਨੂੰ ਅਸੀਂ ਜ਼ਰੂਰ ਪਾਉਂਦੇ ਆ ਵੀ ਪਸ਼ੂਆਂ ਨੂੰ ਮਿਨੀ ਮੈਕਚਰ ਤੇ ਬਰੋਟਨ ਤਾਂ ਪਾਉਣੀ ਹੀ ਪੈ- ਪਾਉਣੀ ਆ, ਕਿਉਂਕਿ ਇਹਦੇ ਨਾਲ ਪਸ਼ੂਆਂ ਦੀ ਇੱਕ ਤਾਂ ਗਰੋਥ ਬਣੀ ਰਹਿੰਦੀ ਹੈ ਵੀ ਵਧੀਆ ਰਹਿੰਦੀ ਹੈ, ਵੀ ਆਏ ਨਹੀਂ ਹੈਗੇ ਵੀ ਹੋਰ ਹੀ ਹੱਡ ਹੁੱਡ ਜੇ ਨਿਕਲੇ ਆਉਂਦੇ, ਇਹ ਨਹੀਂ ਹੁੰਦੇ ਗੀ ਵੀ ਅੰਦਰੋਂ ਇਹਨਾਂ ਦੀ ਜਿਹੜੀ ਘਾਟਾਂ ਹੁੰਦੀਆਂ ਨਾ ਉਹ ਪੂਰੀਆਂ ਹੋ ਜਾਂਦੀਆਂ, ਇਹ ਚੀਜ਼ ਪੂਰੀ ਹੁੰਦੀ ਆ।
ਤੇ ਆਇਆ ਨਾ ਜਿਹੜਾ ਮਿਨਰਲ ਮਿਕਸਚਰ ਹੁੰਦਾ ਉਹ ਜਿਵੇਂ ਮੰਨ ਲਾ ਪਸ਼ੂ ਹੋਰ ਹੀ ਲਾਲ ਜਿਹਾ ਹੋ ਜਾਂਦਾ, ਜਾਂ ਮਤਲਬ ਕਿ ਉਹ ਜਿਹਨੂੰ ਨਹੀਂ ਘਾਟ ਹੁੰਦੀ ਉਹ ਲਾਲ ਜਿਹਾ ਹੋ ਜਾਂਦਾ ਪਸ਼ੂ।
ਹਾਂ ਹੂੰ ਆ ਵੀ ਅਸੀਂ ਆ ਜਦੋਂ ਮੱਝ ਲਿਆਂਦੀ ਸੀ ਨਾ, ਇਹਨੂੰ ਬਹੁਤ ਜ਼ਿਆਦਾ ਜਾਣੀ ਇਹ ਲਾਲ ਲਾਲ ਸੀਗੀ ਵੀ ਆਇਆ ਲੱਗਦਾ ਸੀ ਵੀ ਵੀ ਪੰਗਾ ਜਿਹਾ ਹੀ ਲੈ ਲਿਆ, ਸਾਨੂੰ ਉਦੋਂ ਡਰ ਲੱਗੇ ਵੀ ਅਸੀਂ ਮੈਂ ਮੈਂ ਵੀ ਮਹਿੰਗੀ ਲੈ ਲਈ ਵੀ ਇਹ ਲਾਲ ਜੀ ਆ ਵੀ ਪਤਾ ਨਹੀਂ ਕਿਵੇਂ, ਇਹ ਤਾਂ ਬਾਹਲੀ ਲਿੱਸੀ ਜਿਹੀ ਸੀ। ਹੁਣ ਤਾਂ ਇਹਦੀ ਸਿਹਤ ਸੋਹਣੀ ਹੋ ਗਈ ਆ ਵੀ ਚਲੋ ਵਧੀਆ। ਬਾਕੀ ਕਹਿੰਦੇ ਹੁੰਦੇ ਸਾਂਭ ਸੰਭਾਲ ਆਪਦੇ ਸਿਰ ਤੇ ਹੁੰਦੀ ਆ। ਹੁਣ ਇਹ ਕਾਲੀ ਹੋ ਗਈ ਆ, ਪਹਿਲਾਂ ਤਾਂ ਨਾ ਇਹ ਲਾਲ ਸੀ ਇਹ ਨਾ।
ਉਹ ਮਿਨਰਲ ਮਿਕਸਚਰ ਦਾ ਕਾਰਨ ਹੀ ਹੈ ਨਾ, ਮਿਨਰਲ ਮਿਕਸਚਰ ਕਰਕੇ ਹੀ ਆ।
ਹਾਂ, ਵੀ ਵੀ ਪਾਊਡਰ ਪਾਉਣ ਨਾਲ ਬਹੁਤ ਫਰਕ ਪੈਂਦਾ ਗਾ, ਵੀ ਪਾਊਡਰ ਪਾਉਣੇ, ਮਿਨੀ ਮੈਕਸਰ ਪਾਉਣਾ ਜ਼ਰੂਰ ਵੀ ਪਾਉਣਾ ਹੀ ਚਾਹੀਦਾ। ਬਾਕੀ ਗਰਮੀਆਂ ਦੇ ਵਿੱਚ ਸ਼ੱਕਰ ਵਾਲਾ ਪਾਣੀ ਜ਼ਰੂਰ ਪਿਆਓ। ਸ਼ੱਕਰ ਹੁਣ ਵੀ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦਿਓ ਵੀ ਕਿਸੇ ਵੀ ਭਾਂਡੇ 'ਚ, ਵੀ ਜ਼ਰੂਰੀ ਨਹੀਂ ਆਪਾਂ ਤੋੜੇ 'ਚ ਹੀ ਭਿਉਣੀ ਆ।
ਚੌੜਾ ਸਹੀ ਆ, ਬਿਹਤਰ ਆ ਮੇਰੇ ਹਿਸਾਬ ਨਾਲ।
ਤੋੜਾ ਵਧੀਆ ਵੀ ਚਲੋ ਜਿਹੜੇ ਨਹੀਂ ਵੀ ਨਹੀਂ ਹੁਣ ਲਿਆ।
ਉਹਦੇ ਚ ਆਏ ਨਾ ਮਿੱਟੀ ਦੇ ਤੱਤ ਵੀ ਆ ਜਾਂਦੇ ਆ, ਉਹ ਚੀਜ਼
ਹਾਂ, ਤੇ ਪਰ ਨਹੀਂ ਤੁਸੀਂ ਬੱਠਲ 'ਚ ਵੀ ਭਿਉਂ ਕੇ ਰੱਖ ਸਕਦੇ ਆ।
ਉਹਦੀ ਨਾ ਤਸੀਰ ਠੰਡੀ ਜ਼ਿਆਦਾ ਹੁੰਦੀ ਆ।
ਹਾਂ, ਵੀ ਸ਼ੱਕਰ ਦੀ ਤਸੀਰ ਠੰਡੀ ਹੁੰਦੀ ਆ। ਤੇ ਆਹ ਮੱਝ ਅਸੀਂ ਡੇਢ ਲੱਖ ਦੀ ਲਈ ਸੀਗੀ। ਅਸੀਂ ਰੇਟ ਦੱਸਦੇ ਆ ਪਸ਼ੂਆਂ ਦੇ, ਵੀ ਕਮੈਂਟਾਂ 'ਚ ਪੁੱਛਦੇ ਆ ਵੀ ਰੇਟ ਵੀ ਦੱਸਿਆ ਕਰੋ ਵੀ ਕਿੰਨੇ ਦੀ ਮੱਝ ਲਿਆਂਦੀ, ਕਿੰਨੇ ਦਾ ਲਿਆਂਦਾ ਸੀਗਾ। ਇਹ ਅਸੀਂ ਡੇਢ ਲੱਖ ਦੀ ਲਿਆਂਦੀ ਸੀਗੀ। ਤੇ ਉਹ ਜਿਹੜੀ ਗਾਂ ਵਾ ਇਹ ਅਸੀਂ ਲਿਆਂਦੀ ਸੀਗੀ, ਇਹ ਤਾਂ ਪਹਿਲਾਂ ਨਹੀਂ ਸੀਗਾ, ਇਹ ਹਜੇ ਕਿੰਨੇ ਦੀ ਲਿਆਂਦੀ ਸੀਗੀ ਆਪਾਂ ਨੂੰ?
ਚਾਰ ਮਹੀਨਿਆਂ ਦੀ ਗੱਭਣ ਸੀ ਤੇ ਸੱਠ ਹਜ਼ਾਰ ਦੀ ਮੰਨ ਕੇ ਚੱਲ।
ਹਾਂ ਬਈ, ਸੱਠ ਹਜ਼ਾਰ ਦੀ ਇਹ ਲਿਆਂਦੀ ਸੀਗੀ। ਵੀ ਵਧੀਆ ਬਹੁਤ ਕਰਮ ਵਾਲੀ ਬਹੁਤ ਵਧੀਆ ਨਿਕਲੀ ਵੱਛੀ ਆ।
ਆਹ ਪਝੱਤਰ ਦੀ,
ਅਸੀਂ ਘਰਾਂ ਆਪਦੇ ਘਰਾਂ ਤੋਂ ਹੀ ਲਈ ਸੀ, ਉੱਧਰ ਵਾਲੇ ਦੂਜੇ ਘਰਾਂ ਤੋਂ।
ਪਝੱਤਰ ਦੀ।
ਇਹ ਪਝੱਤਰ ਹਜ਼ਾਰ ਦੀ ਲਿਆਂਦੀ ਸੀਗੀ। ਆਹ ਤਾਂ ਇਹਨਾਂ ਦੇ ਮਗਰ ਕੱਟੇ ਸੂਈਆਂ ਸੀਗੀਆਂ, ਇਹਨਾਂ ਨੇ ਕੱਟੇ ਦਿੱਤੇ ਸੀ ਦੋਨਾਂ ਨੇ। ਇਹਦੀ ਕੱਟੀ ਉੱਧਰ ਖੜੀ ਆ। ਇੱਧਰ ਜਿਹੜੇ ਪਸ਼ੂ ਬੈਠੇ ਆ,
ਇਹ ਪੈਂਹਠ ਦੀ ਲਿਆਂਦੀ ਸੀ ਆ ਬੈਠੀ ਜਿਹੜੀ,
ਆਹ ਗਾਂ ਅਸੀਂ ਲਿਆਂਦੀ ਸੀਗੀ ਪੈਂਹਠ ਹਜ਼ਾਰ ਦੀ। ਇਹ ਵੀ ਹੁਣ ਸੂਣ ਵਾਲੀ ਤੀਜੇ ਸੂਏ, ਇਹਨੇ ਵੀ ਬਹੁਤ ਸੋਹਣਾ ਦੁੱਧ ਦਿੱਤਾ ਸੀਗਾ। ਵੀ ਬਾਕੀ ਕਹਿਣ ਦਾ ਭਾਵ ਵੀ ਅਸੀਂ ਵੀ ਦੁੱਧ ਵੀ ਦੇਸੀ ਘਿਓ ਵੀ ਸੇਲ ਕਰਦੇ ਆ, ਵੀ ਕਿਸੇ ਭੈਣ ਭਰਾ ਨੇ ਦੇਸੀ ਘਿਓ ਲੈਣਾ ਹੋਵੇ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ, ਵੀ ਅਸੀਂ ਘਰੇ ਖੁਦ ਤਿਆਰ ਕਰਦੇ ਆ ਵੀ ਦੇਸੀ ਘਿਓ, ਵੀ ਜਮਾ ਵੀ ਮਿਲਾਵਟ ਨਹੀਂ, ਸ਼ੁੱਧ ਹੋਊਗਾ ਜਮਾ। ਤੇ ਆਹ ਅਸੀਂ ਲਿਆਂਦੀ ਸੀਗੀ ਸਵਾ ਲੱਖ ਦੀ, ਇੱਕ ਪੰਦਰਾਂ ਦੀ ਲਿਆਂਦੀ ਸੀ।
ਇੱਕ ਪੰਦਰਾਂ ਦੀ। ਹੂੰ
ਇੱਕ ਇੱਕ ਇਹ ਅਸੀਂ ਇੱਕ, ਸੌਰੀ ਗਲਤੀ ਹੋ ਗਈ, ਇਹ ਇੱਕ ਪੰਦਰਾਂ ਦੀ ਲਿਆਂਦੀ ਸੀਗੀ, ਇਹ ਪਿਛਲੇ ਸਾਲ ਲਿਆਂਦੀ ਸੀਗੀ। ਇਹ ਵੀ ਪਹਿਲਾਂ ਨਹੀਂ ਲਿਆਂਦੀ ਸੀ, ਇਹ ਵੀ ਬਹੁਤ ਚੰਗੀ ਨਿਕਲੀ। ਇਹ ਵੀ ਇਹਦੇ ਥੱਲੇ ਵੀ ਚੰਗਾ ਦੁੱਧ ਸੀਗਾ। ਹੁਣ ਗਾਂ ਵਾਲੇ ਸੂਏ ਦੇਖੋ ਕਿੰਨੀ ਦਿੰਦੀ ਆ।
ਪੰਦਰਾਂ ਪੰਦਰਾਂ ਕਿਲੋ ਦੁੱਧ ਸੀਗਾ।
ਹਾਂ, ਆਹ ਕੱਟੀ ਉਹ ਮੱਝ ਦੀ ਆ, ਆਹ ਜਿਹੜੀ ਸਾਡੀ ਇੱਧਰ ਖੜੀ ਹੈ ਇਹਦੀ ਆਹ ਇਹਦੀ ਆ। ਕਹਿੰਦੇ ਪਸ਼ੂਆਂ ਨਾਲ ਨਾ ਲਗਾਵ ਜਿਹਾ ਹੋ ਜਾਂਦਾ। ਆਹ ਤਾਂ ਇੰਨੀ ਸੀਲ ਆ ਨਾ, ਮਾੜਾ ਜਿਹਾ ਉਹੀ ਹੱਥ ਰੱਖ ਲਓ, ਇਹਨੇ ਪੂਛ ਚੱਕ ਦੇਣੀ ਆ ਵੀ ਇੰਨੀ ਸੀਲ ਆ ਇਹ। ਆਹ ਅਸੀਂ ਵੱਛੀ ਲਿਆਂਦੀ ਸੀਗੀ ਤੇਈ ਹਜ਼ਾਰ ਦੀ, ਇਹ ਵੀ ਫਾਰਮ ਚੋਂ ਲਿਆਂਦੀ ਸੀਗੀ, ਚੰਗੀ, ਇਹ ਵੀ ਮੈਕਸ ਫਲਾਈ ਦੀ ਆ।
ਫਾਰਮ ਦੇ ਵਿੱਚੋਂ ਲਈ ਸੀ,
ਤੇ ਆਹ ਤਾਂ ਕੱਟੀਆਂ ਸਾਡੀਆਂ ਉਹਨਾਂ ਦੇ ਮੱਝਾਂ ਦੇ ਨਾਲ ਹੀ ਆਈਆਂ ਸੀਗੀਆਂ ਵੀ ਇਹ ਕੋਹੀਨੂਰ ਦੀਆਂ
ਵਰਲਡ ਵਾਈਡ। ਮੰਨ ਕੇ ਚੱਲੋ ਵੀ ਆਪਾਂ ਦੋ ਸਾਲਾਂ ਦੇ ਵਿੱਚ ਲਗਭਗ ਨੌ ਤੋਂ ਦਸ ਲੱਖ ਰੁਪਈਆ ਲਾਇਆ ਪਸ਼ੂਆਂ ਤੇ ਥੋੜੇ ਥੋੜੇ ਨਾਲ, ਤੇ ਵੀ ਕਾਰੋਬਾਰ ਵੀ ਸ਼ੁਰੂ ਹੋ ਗਿਆ ਵੀ ਹੁਣ ਪਸ਼ੂ ਲਈਏ ਨਾ ਲਈਏ।
ਤੇ ਵੀ ਹੂੰ ਫਰਕ ਵੀ ਹੈ ਨਹੀਂਗਾ ਵੀ ਨਾਲ ਦੀ ਨਾਲ ਹੁਣ ਬੱਚੇ ਜੁੜੀ ਜਾਣਗੇ।
ਹਾਂ, ਵੀ ਕਿਉਂਕਿ ਮਗਰ ਬੱਚੇ। ਹਾਂ।
ਬਾਕੀ ਤੁਸੀਂ ਮੇਰੀ ਇਹਨਾਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ। ਮੇਰੇ ਜਿਹੜੇ ਵੀ ਵੀਰ ਭੈਣ ਭਰਾ ਵੀ ਵੀਡੀਓ ਤੇ ਚੈਨਲ ਤੇ ਨਵੇਂ ਆਉਂਦੇ ਆ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦਾ ਬਟਨ ਦਬਾ ਲਓ ਵੀ ਵੀਡੀਓ ਆਉਣ ਵਾਲੀ ਬਣਦੀ ਰਹੇ। ਹੁਣ ਸਾਨੂੰ ਤਾਂ ਦੋ ਤਿੰਨ ਦਿਨ ਹੋ ਗਏ ਵੀ ਵੀਡੀਓ ਬਣੀ ਨਹੀਂ, ਵੀ ਬਿਜ਼ੀ ਹੋ ਜਾਂਦੇ ਘਰੇ, ਕਿਉਂਕਿ ਕਿਤੇ ਬਾਹਰ ਅੰਦਰ ਵੀ ਜਾਣਾ ਪੈ ਜਾਂਦਾ, ਤਾਂ ਕਰਕੇ ਸਾਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ। ਅੱਜ ਅਸੀਂ ਕੋਸ਼ਿਸ਼ ਕੀਤੀ ਵੀ ਵੀਡੀਓ ਬਣਾ ਕੇ ਵੀ ਜਾਣਕਾਰੀ ਦਈਏ ਵੀ ਆਪਾਂ ਕਿਵੇਂ ਪਸ਼ੂਆਂ ਨੂੰ ਘਰ ਵਿੱਚ ਹੀ ਚੈੱਕ ਕਰ ਸਕਦੇ ਹਾਂ ਵੀ ਗੱਭਣ ਆ ਜਾਂ ਨਹੀਂ ਗੱਭਣ। ਦੁਬਾਰਾ ਮੈਂ ਫੇਰ ਵੀ ਇਹ ਅਪੀਲ ਕਰਦੀ ਹਾਂ ਵੀ ਜੇ ਕਿਸੇ ਨੂੰ ਦੇਸੀ ਘਿਓ ਚਾਹੀਦਾ ਨਾ, ਉਹ ਅਸੀਂ ਖੁਦ ਘਰੇ ਤਿਆਰ ਕਰਦੇ ਹਾਂ। ਤੇ ਜੇ ਕਿਸੇ ਨੇ ਵੀ ਵੀਰ ਭੈਣ ਭਰਾ ਨੇ ਵੀ ਲੈਣਾ ਹੋਵੇ ਦੇਸੀ ਘਿਓ ਤੇ ਕਮੈਂਟ ਕਰਕੇ ਤੁਸੀਂ ਵੀ ਪੁੱਛ ਸਕਦੇ ਆ, ਵੀ ਕਮੈਂਟਾਂ 'ਚ ਤੁਸੀਂ ਦੱਸ ਸਕਦੇ ਆ ਵੀ ਕੀ ਰੇਟ ਆ, ਫਿਰ ਅਸੀਂ ਰੇਟ ਵੀ ਦੱਸ ਦਾਂਗੇ ਵੀ ਕਿੰਨਾ ਰੇਟ ਆ। ਤੇ ਜੇ ਲੈਣ ਦੇ ਚਾਹਵਾਨ ਹੋਣ ਵੀ, ਊਂ ਤਾਂ ਸਾਡਾ ਪਿੰਡ ਦੇ ਵਿੱਚ ਸੇਲ ਹੋ ਹੀ ਜਾਂਦਾ ਹੈਗਾ ਦੇਸੀ ਘਿਓ, ਫਿਰ ਵੀ ਜੇ ਕਿਸੇ ਨੇ ਲੈਣਾ ਹੋਵੇ ਦੇਸੀ ਘਿਓ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਜਾਂ ਤੁਹਾਨੂੰ ਸਾਡੇ ਪਸ਼ੂਆਂ ਵਿੱਚ ਕੁਛ ਲੱਗਦਾ ਵੀ ਦੱਸਿਓ ਵੀ ਇਹਨਾਂ ਨੂੰ ਆਪਾਂ ਹੋਰ ਕਿੱਦਾਂ ਵੀ ਇਹਨਾਂ ਦੀ ਸਿਹਤ ਬਾਰੇ ਵੀ ਹੋਰ ਕੀ ਕਰ ਸਕਦੇ ਹਾਂ, ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ।